6/1/2024, ਦਿਨ ਸ਼ਨੀਵਾਰ, ਕਾਲਜ ਰੋਡ ਤੇ ਲੱਗੇ ਬੂਟਿਆਂ ਦੀ ਪਾਣੀ ਸੇਵਾ ਸਾਡੇ ਲੱਕੀ ਚੋਪੜਾ ਵੀਰਾ ਕਰ ਰਹੇ ਹਨ। ਕਾਲਜ ਰੋਡ ਤੇ ਲੱਗੇ ਬੂਟੇ, ਅੰਜੀਰ ਦੇ ਬੂਟੇ ਇਹ। ਉਧਰ ਏਡੀ ਠੰਡ ਦੇ ਵਿੱਚ ਸਾਡੇ ਟਰੈਕਟਰ ਦੀ ਸੇਵਾ ਸੁਮਿਤ ਕੁਮਾਰ ਜੀ ਕਾਪੀ ਜੀ ਕਰ ਰਹੇ ਹਨ ਕਾਲਜ ਰੋਡ ਤੇ। ਸਵੇਰ ਸਵੇਰ ਪਾਣੀ ਦੀ ਸੇਵਾ ਬੂਟਿਆਂ ਨੂੰ ਚੱਲ ਰਹੀ ਹੈ।
ਸਾਡੇ ਚੇਅਰਮੈਨ ਗੋਲਡੀ ਪੁਰਬਾ ਜੀ ਸਵੇਰੇ ਸਵੇਰੇ ਠੰਡ ਦੇ ਵਿੱਚ ਪਾਣੀ ਦੀ ਸੇਵਾ ਨਿਭਾ ਰਹੇ ਨੇ। ਇਹਨਾਂ ਵੀਰਾਂ ਨੂੰ ਬਹੁਤ ਸਲਾਮ ਹੈ, ਜਿਹੜੇ ਸਵੇਰੇ ਸਵੇਰੇ ਠੰਡ ਦੇ ਵਿੱਚ, ਇੰਨੀ ਜ਼ਿਆਦਾ ਕੋਰੇ ਦੇ ਵਿੱਚ ਪਾਣੀ ਦੀ ਸੇਵਾ ਨਿਭਾ ਰਹੇ ਨੇ। ਸਾਡੇ OSD Sumit Grover ਜੀ।
ਅੰਜੀਰ ਦੇ ਬੂਟੇ। ਧੰਨਵਾਦ ਹੈ ਇਹਨਾਂ ਵੀਰਾਂ ਦਾ। ਆਓ, ਸੀਰ ਦਾ ਸਾਥ ਦਿਓ, ਨਾਲ ਜੁੜੋ।